wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਤੇ ਉਧਰ ਤਿੰਨ ਰੋਜ਼ਾ youth club leadership training programme ਦੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗੜਸ਼ੰਕਰ ਪਹੁੰਚਦੇ ਨੇ, ਜਿੱਥੇ ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਜਾਂਦਾ ਹੈ ਤੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਆਓ ਸੁਣਦੇ ਹਾਂ ਕੀ ਬੋਲਦੇ ਨੇ ਸੀਐਮ ਭਗਵੰਤ ਸਿੰਘ ਮਾਨ।
ਜਿਹੜੀਆਂ ਐਕਟੀਵਿਟੀਜ਼ ਹੈ, ਯੂਥ ਕਲੱਬ ਹੈ ਚਾਹੇ ਯੂਥ ਡਿਵੈਲਪਮੈਂਟ ਬੋਰਡ ਹੈ, ਉਹਦੇ ਚੇਅਰਮੈਨ ਨੇ ਗੋਲਡੀ ਸਾਹਿਬ, ਔਰ ਬੜੀ ਸ਼ਿੱਦਤ ਨਾਲ, ਬੜੇ ਜਨੂੰਨ ਨਾਲ ਜਿਸ ਵੀ ਮਹਿਕਮੇ ਦੇ ਵਿੱਚ ਕੰਮ ਇਹਨਾਂ ਨੂੰ ਦੇ ਦਈਏ ਉਹ ਕਰਨ ਵਾਲੇ ਅਫਸਰ ਸਰਬਜੀਤ ਸਿੰਘ ਜੀ। ਬਹੁਤ ਸਮਾਂ ਪਹਿਲਾਂ ਜਦੋਂ ਮੈਂ ਰਾਜਨੀਤੀ ਦੇ ਵਿੱਚ ਵੀ ਨਹੀਂ ਸੀ, ਸੰਗਰੂਰ ਦੇ ਡੀਸੀ ਵੀ ਰਹੇ ਆ ਔਰ ਬੜਾ ਇਹਨਾਂ ਨੇ ਸੰਗਰੂਰ ਦੇ ਵਿੱਚ ਅੱਜ ਵੀ ਯਾਦ ਕੀਤਾ ਜਾਂਦਾ ਇਹਨਾਂ ਦੇ ਕੰਮਾਂ ਨੂੰ। ਇੱਕ ਕ੍ਰੀਏਟਿਵ, ਪੋਜ਼ਿਟਿਵ ਥਿੰਕਿੰਗ ਔਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਜਨੂੰਨ, ਇਹੀ ਜਿਹੜਾ ਇੱਥੇ ਲੈ ਕੇ ਆਉਂਦਾ। ਸੋ ਜਿੰਨੇ ਵੀ ਅਫਸਰ, ਸੂਦਨ ਸਾਹਿਬ, ਆਫੀਸਰ ਸਾਹਿਬਾਨ, ਔਰ ਸਭ ਤੋਂ ਵੱਧ ਮੈਂ ਜ਼ਿਆਦਾਤਰ ਨੂੰ ਜਾਣਦਾ ਕਿਉਂਕਿ ਤੁਹਾਡੇ ਮੋਟਰਸਾਈਕਲ ਤੇ ਤੁਹਾਡੇ ਜਿਹੜੇ ਟਰੈਕਟਰ, ਤੁਹਾਡੀਆਂ ਗੱਡੀਆਂ ਮੇਰੀ ਗੱਡੀ ਦੇ ਅੱਗੇ ਹੁੰਦੀਆਂ ਸੀ ਜਾਂ ਪਿੱਛੇ ਹੁੰਦੀਆਂ ਸੀ, ਜਾਂ ਫਿਰ ਤੁਸੀਂ ਸਟੇਜ ਤੇ ਕੋਈ ਪਰਦੇ ਦੇ ਪਿੱਛੇ ਹੁੰਦਾ ਸੀ, ਕੋਈ ਅੱਗੇ ਲਾਈਨਾਂ ਕੁਰਸੀਆਂ ਤੇ ਵੀ ਡਿਊਟੀਆਂ ਲੱਗੀਆਂ, ਕਿਸੇ ਦੀ ਪੋਸਟਰ ਲਾਉਣ ਤੇ ਡਿਊਟੀ ਹੁੰਦੀ ਸੀ। ਸਾਰੇ ਮੈਂ ਲਗਭਗ ਸਾਰਿਆਂ ਨੂੰ ਜਾਣਦਾ ਹੀ ਹਾਂ। ਸੋ ਤੁਹਾਡੇ ਮਿਹਨਤ ਨੂੰ ਬਹੁਤ ਸਜਦਾ ਕਰਦੇ ਹਾਂ। ਤੁਸੀਂ ਯੂਥ ਤੋਂ ਯੂਥ ਤੋਂ ਬਿਨਾਂ ਆਪਾਂ ਇਹ ਕੰਮ ਕਰ ਹੀ ਨਹੀਂ ਸਕਦੇ ਸੀ। ਯੂਥ ਤੋਂ ਬਿਨਾਂ ਇਹ ਜੇ ਜਿਹੜੇ ਬਾਬੇ ਬੋਹੜ ਜਿਹੜੇ ਕਹਿੰਦੇ ਸੀ ਸਾਨੂੰ ਪੱਟਿਆ ਹੀ ਨਹੀਂ ਜਾ ਸਕਦਾ, ਇਹ ਯੂਥ ਹੀ ਉਹਨਾਂ ਨੂੰ ਜੜ੍ਹਾਂ ਚੋਂ ਹਿਲਾ ਸਕਦਾ ਸੀ। ਸੋ ਯੂਥ ਦਾ ਪਾਰਟੀ ਪਾਰਟੀ ਦੀ ਉਮਰ ਵੀ ਯੂਥ ਵਾਲੀ ਹੋਈ ਹੈ। ਸੋ ਇਸ ਕਰਕੇ ਤੁਸੀਂ ਨਾਲ ਜੁੜੇ ਹੋ, ਸਾਨੂੰ ਹੋਰ ਹੌਸਲਾ ਮਿਲਿਆ।
ਤੇ ਉਧਰ ਹੀ ਜਲੰਧਰ ਦੀ ਧਰਤੀ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। Punjab ਨੂੰ ਨਸ਼ਾ ਮੁਕਤ ਬਣਾਉਣ ਦੀ ਮੁਹਿੰਮ ਨੂੰ ਹੋਰ ਹੁਲਾਰਾ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਪੀਏਪੀ ਗਰਾਊਂਡ ਵਿਖੇ ਪਿੰਡ ਸੁਰੱਖਿਆ ਕਮੇਟੀਆਂ ਦੇ ਸੈਂਕੜੇ ਮੈਂਬਰਾਂ ਨੂੰ ਆਪੋ ਆਪਣੇ ਖੇਤਰਾਂ 'ਚੋਂ ਨਸ਼ੇ ਦੀ ਲਾਹਨਤ ਨੂੰ ਜੜੋਂ ਪੁੱਟਣ ਦਾ ਹਲਫ ਦਿਵਾਇਆ ਤੇ ਪੇਂਡੂ ਸੁਰੱਖਿਆ ਕਮੇਟੀਆਂ ਨੂੰ ਸਹੁੰ ਚੁਕਾਉਣ ਮੌਕੇ ਮੁੱਖ ਮੰਤਰੀ ਨੇ ਐਲਾਨ ਕੀਤਾ ਕਿ ਇਕੱਤੀ ਮਈ ਤੱਕ Punjab ਨਸ਼ਾ ਮੁਕਤ ਸੂਬਾ ਹੋਵੇਗਾ। ਇਸ ਮੌਕੇ ਮੁੱਖ ਮੰਤਰੀ ਨੇ ਨਾਲ Punjab ਦੇ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ Punjab ਪ੍ਰਧਾਨ aman arora, ਸਾਂਸਦ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਮੌਜੂਦ ਸਨ। ਤੇ ਆਓ ਸੁਣਦੇ ਹਾਂ ਉਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ ਮਾਨ ਨੇ ਕੀ ਕਿਹਾ।
ਦੋਸਤੋ, ਇਹ ਨਕਸ਼ੇ ਬਣਾ ਕੇ ਅਸੀਂ ਇਸ ਯੁੱਧ ਵਾਸਤੇ ਚੱਲੇ ਹਾਂ। ਜਦੋਂ ਫੌਜਾਂ ਲੜਦੀਆਂ ਨੇ ਤਾਂ ਉਹ ਆਪਣਾ ਨਕਸ਼ੇ ਬਣਾਉਂਦੀਆਂ ਨੇ, ਕਿਹਨੇ ਕਿੱਧਰ ਦੀ ਜਾਣਾ, ਕਿਹੜੀ ਟੁਕੜੀ ਨੇ ਕਿੱਥੋਂ ਜਾਣਾ, ਕਿਹੜਾ ਸੈਕੰਡ ਅਟੈਕ ਜਿਹੜਾ ਡਿਫੈਂਸ ਦਾ ਹੋਊਗਾ, ਜਿਹੜਾ ਸੈਕੰਡ ਲਾਈਨ ਹੈ ਡਿਫੈਂਸ ਦੀ, ਉਹ ਕੀ ਹੋਊਗੀ, ਜੇ ਆਹ ਟੁਕੜੀ ਨੂੰ ਐ ਹੋ ਗਿਆ ਤਾਂ ਐ ਹੋਵਾਂਗੇ। ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਇਹਦੀ ਜਿਹੜੀ ਹੈ ਨਕਸ਼ਾਬੰਦੀ ਕੀਤੀ ਹੈ। ਇਸ ਅਲਾਮਤ ਨੂੰ, ਚਿੱਟੇ ਦੀ ਅਲਾਮਤ ਨੂੰ, ਨਸ਼ਿਆਂ ਦੀ ਅਲਾਮਤ ਨੂੰ Punjab ਦੇ ਸਿਰੋਂ, Punjab ਦੇ ਮੱਥੇ ਤੋਂ ਲਾਹੁਣ ਲਈ। ਤਾਂ ਕਰਕੇ ਨਕਸ਼ੇ ਬਣਾਉਣ ਤੇ ਟਾਈਮ ਲੱਗ ਜਾਂਦਾ, ਬਾਅਦ ਚ ਤਾਂ ਬਿਲਡਿੰਗ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ ਇੱਕ ਵਾਰੀ ਨਕਸ਼ਾ ਬਣ ਜੇ। ਸੋ ਪਹਿਲਾਂ ਨਕਸ਼ੇ ਬਣੇ, ਕੀ ਹੋਊਗਾ ਉਸ ਤੋਂ ਬਾਅਦ ਜਦੋਂ ਸਪਲਾਈ ਲਾਈਨ ਟੁੱਟੂਗੀ, ਫਿਰ ਉਸ ਤੋਂ ਬਾਅਦ ਕੀ ਹੋਊਗਾ, ਵਿਦਡਰਾਅਲ ਸਿੰਪਟਮਸ ਆਉਣਗੇ ਬੱਚਿਆਂ ਨੂੰ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਓਟ ਕਲੀਨਿਕ ਅਪਡੇਟ ਕੀਤੇ ਗਏ, ਰੀਹੈਬ ਸੈਂਟਰ ਬਾਰਾਂ ਸੌ ਤੋਂ ਵਧਾ ਕੇ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਪੰਜ ਹਜ਼ਾਰ ਦੀ ਕਪੈਸਿਟੀ ਕੀਤੀ ਗਈ। ਉੱਥੇ ਏਸੀ, ਉੱਥੇ ਸੀਸੀਟੀਵੀ ਕੈਮਰੇ, ਵਾਲੀਬਾਲ ਦੇ ਗਰਾਊਂਡ, ਉੱਥੇ ਛੋਟੀਆਂ-ਮੋਟੀਆਂ ਟ੍ਰੇਨਿੰਗਾਂ, ਤਾਂ ਕਿ ਜਦੋਂ ਉਹ ਨਸ਼ਿਆਂ ਤੋਂ ਬਾਹਰ ਆ ਜਾਣ, ਬਾਹਰ ਆ ਕੇ ਉਹ ਕੁਛ ਨਾ ਕੁਛ ਬਾਹਰ ਆ ਕੇ ਕੰਮ ਕਰਨ, ਕਿਸੇ ਕਿਤੇ ਕਿਸੇ ਆਹਰੇ ਲੱਗ ਜਾਣ। ਜੇ ਵਿਹਲੇ ਰਹੇ ਤਾਂ ਵਿਹਲਾ ਮਨ ਸ਼ੈਤਾਨੀ ਦਾ ਘਰ, ਪੰਜਾਬੀ ਦੀ ਕਹਾਵਤ, ਫੇਰ ਚਲੇ ਜਾਣਗੇ ਉਧਰ ਨੂੰ। ਸੋ ਉਹਦੇ ਵਾਸਤੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਪਿੰਡਾਂ ਦੇ ਵਿੱਚ ਪਹਿਰੇਦਾਰ, ਪਿੰਡਾਂ ਦੇ ਵਾਰਡਾਂ ਦੇ ਵਿੱਚ ਪਹਿਰੇਦਾਰ ਤੁਸੀਂ ਬਣਨਾ, ਤੁਸੀਂ ਪਹਿਰੇ ਦੇਣੇ ਨੇ।
ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਿ ਤੁਸੀਂ ਅੱਜ ਆਪ ਮੁਹਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ Punjab ਦੀ ਧਰਤੀ ਨੂੰ ਨਸ਼ਾ ਮੁਕਤ ਕਰਨ ਦੀ ਇਸ ਲੜਾਈ, ਇਸ ਯੁੱਧ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋ। ਔਰ ਉਚੇਚੇ ਤੌਰ ਤੇ ਧੰਨਵਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਤਹੱਈਆ ਕੀਤਾ ਕਿ ਗੁਰੂਆਂ, ਪੀਰਾਂ, ਫਕੀਰਾਂ ਦੀ ਇਸ ਧਰਤੀ, ਜੈ ਜਵਾਨ ਜੈ ਕਿਸਾਨ ਵਾਲੀ ਇਸ ਧਰਤੀ, ਪੰਜ ਦਰਿਆਵਾਂ ਦੀ ਇਸ ਧਰਤੀ Punjab ਤੋਂ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ ਲਾ ਦੇਣੀ ਹੈ, ਉਹਨੂੰ ਬੰਨ੍ਹ ਲਾ ਦੇਣਾ। ਸੋ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ ਔਰ ਸੀਐਮ ਸਾਹਿਬ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰੇ Punjab ਵੱਲੋਂ ਧੰਨਵਾਦ। ਸਾਥੀਓ, ਮੇਰੇ ਵੀਰੋ, ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਵੱਡੇ ਵੀਰ ਚੱਬੇਵਾਲ ਸਾਹਿਬ ਗੱਲ ਕਰਕੇ ਗਏ ਨੇ ਕਿ Punjab ਨੇ ਬਹੁਤ ਲੜਾਈਆਂ ਲੜੀਆਂ ਨੇ। ਆ ਪਿਛਲੇ ਤਿੰਨ ਸਾਲਾਂ ਤੋਂ ਜੋ ਸਰਕਾਰੀ ਪੱਧਰ ਦੇ ਉੱਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੜਾਈਆਂ ਲੜੀਆਂ, ਚਾਹੇ ਉਹ ਸਿਹਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਆਲਮੀ ਬਦਲਾਅ ਕਰਨ ਦੀ ਗੱਲ ਹੋਵੇ, ਚਾਹੇ ਉਹ ਸੜਕ ਸੁਰੱਖਿਆ ਫੋਰਸਾਂ ਦੀ ਗੱਲ ਹੋਵੇ, ਚਾਹੇ ਉਹ ਟੋਲ ਪਲਾਜ਼ੇ ਖਤਮ ਕਰਨ ਦੀ ਗੱਲ ਹੋਵੇ, ਚਾਹੇ ਉਹ ਸਾਡੇ ਨੌਜਵਾਨ ਭੈਣਾਂ ਨੂੰ, ਮੇਰੇ ਵੀਰਾਂ ਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਦੇਣ ਦੀ ਗੱਲ ਹੋਵੇ, ਬੇਇੰਤਹਾ ਕੰਮ ਨੇ ਜਿਹੜੇ ਉਹ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਹੋਏ ਨੇ।
ਉਧਰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਪਹੁੰਚੇ ਉਮਰ ਅਬਦੁੱਲਾ ਦੱਸਦੇ ਨੇ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਇਹ ਜਿਹੜੀ ਕਿ ਉਹਨਾਂ ਦੀ ਪਹਿਲੀ ਮੀਟਿੰਗ ਹੋਈ ਹੈ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਸ਼ਨੀਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਪਹੁੰਚੇ ਸੀ। ਪਹਿਲਗਾਮ ਅੱਤਵਾਦੀ ਹਮਲੇ ਮਗਰੋਂ ਇਹ ਪਹਿਲੀ ਵਾਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਅਤੇ ਉਮਰ ਅਬਦੁੱਲਾ ਨੇ ਇੱਕ ਦੂਜੇ ਨਾਲ ਮੁਲਾਕਾਤ ਕੀਤੀ। ਇਹ ਮੁਲਾਕਾਤ ਪੀਐਮ ਆਵਾਸ ਤੇ ਹੋਈ ਅਤੇ ਕਰੀਬ ਅੱਧਾ ਘੰਟਾ ਮੀਟਿੰਗ ਚੱਲੀ। ਸੂਤਰਾਂ ਮੁਤਾਬਕ ਦੋਹਾਂ ਵਿਚਾਲੇ ਪਹਿਲਗਾਮ ਹਮਲੇ ਮਗਰੋਂ ਉਭਰੀ ਸਥਿਤੀ ਤੇ ਚਰਚਾ ਕੀਤੀ ਗਈ। ਦੱਸ ਦਈਏ ਕਿ ਪਹਿਲਗਾਮ ਹਮਲੇ ਮਗਰੋਂ ਜੰਮੂ ਕਸ਼ਮੀਰ, ਖਾਸ ਕਰਕੇ ਐਲਓਸੀ ਤੇ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਨੇ। ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਤੇ ਮੰਨਿਆ ਜਾ ਰਿਹਾ ਹੈ ਕਿ ਦੋਹਾਂ ਦੇਸ਼ਾਂ ਵਿਚਾਲੇ ਜੰਗ ਵੀ ਹੋ ਸਕਦੀ ਹੈ। ਦੱਸਣਯੋਗ ਹੈ ਕਿ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਬੈਸਰਨ ਘਾਟੀ ਵਿੱਚ ਹੋਇਆ ਅੱਤਵਾਦੀ ਹਮਲੇ 'ਚ ਛੱਬੀ ਸੈਲਾਨੀਆਂ ਦੀ ਜਾਨ ਚਲੀ ਗਈ ਸੀ ਤੇ ਲੋਕਾਂ ਦੀ ਧਾਰਮਿਕ ਪਛਾਣ ਪੁੱਛ ਕੇ ਉਹਨਾਂ ਨੂੰ ਕਲਮਾ ਪੜ੍ਹਨ ਨੂੰ ਕਿਹਾ ਤੇ ਫਿਰ ਗੋਲੀ ਮਾਰ ਦਿੱਤੀ ਗਈ ਸੀ। ਇਸ ਹਮਲੇ ਮਗਰੋਂ ਭਾਰਤ ਸਰਕਾਰ ਨੇ ਪਾਕਿਸਤਾਨ ਖਿਲਾਫ ਸਖਤ ਕਦਮ ਵੀ ਚੁੱਕੇ। ਭਾਰਤ ਨੇ ਸਿੰਧੂ ਜਲ ਸੰਧੀ ਨੂੰ ਅਣਮਿੱਥੇ ਸਮੇਂ ਦੇ ਲਈ ਮੁਅੱਤਲ ਕਰ ਦਿੱਤਾ ਤੇ ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ਾ ਰੱਦ ਕਰਨ ਦੇ ਨਾਲ-ਨਾਲ ਸਰਹੱਦ ਪਾਰ ਤੋਂ ਵਪਾਰ ਨੂੰ ਵੀ ਰੋਕ ਦਿੱਤਾ ਗਿਆ। ਭਾਰਤ ਨੇ ਕਿਹਾ ਕਿ ਉਹ ਆਪਣੇ ਨਾਗਰਿਕਾਂ ਤੇ ਹੋਏ ਕਾਇਰਾਨਾ ਹਮਲੇ ਦਾ ਸਖਤ ਜਵਾਬ ਦੇਵੇਗਾ। ਤਾਂ ਆਸਟ੍ਰੇਲੀਆ ਦੇ ਵਿੱਚ ਆਮ ਚੋਣਾਂ ਹੋਈਆਂ ਸੀ, ਜਿਸ ਦੇ ਨਤੀਜੇ ਵੀ ਸਾਹਮਣੇ ਆ ਗਏ ਨੇ। ਆਸਟ੍ਰੇਲੀਆ ਵਿੱਚ ਹੋਈਆਂ ਆਮ ਚੋਣਾਂ ਦੇ ਨਤੀਜੇ ਆ ਗਏ ਨੇ। ਦੱਸਦੇ ਕਿ ਨਤੀਜਿਆਂ ਦੇ ਮੁਤਾਬਕ ਐਂਥਨੀ ਅਲਬਾਨੀਜ਼ ਨੂੰ ਲਗਾਤਾਰ ਦੂਜੀ ਵਾਰ ਆਸਟ੍ਰੇਲੀਆ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ। ਉਹ ਪਿਛਲੇ ਇੱਕੀ ਸਾਲਾਂ ਵਿੱਚ ਅਜਿਹੀ ਜਿੱਤ ਦਰਜ ਕਰਨ ਵਾਲੇ ਪਹਿਲੇ ਆਸਟ੍ਰੇਲੀਆਈ ਪ੍ਰਧਾਨ ਮੰਤਰੀ ਬਣ ਗਏ ਨੇ। ਉਹਨਾਂ ਦਾ ਕਾਰਜਕਾਲ ਤਿੰਨ ਸਾਲ ਦਾ ਹੋਵੇਗਾ। ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਨੇ ਸ਼ਨੀਵਾਰ ਨੂੰ ਹੋਈਆਂ ਚੋਣਾਂ ਵਿੱਚ ਹਾਰ ਸਵੀਕਾਰ ਕਰਦੇ ਹੋਏ ਕਿਹਾ, ਅਸੀਂ ਇਸ ਚੋਣ ਮੁਹਿੰਮ ਦੌਰਾਨ ਚੰਗਾ ਪ੍ਰਦਰਸ਼ਨ ਨਹੀਂ ਕੀਤਾ। ਇਹ ਅੱਜ ਰਾਤ ਸਪਸ਼ਟ ਹੋ ਗਿਆ ਅਤੇ ਮੈਂ ਇਸ ਦੀ ਪੂਰੀ ਜ਼ਿੰਮੇਵਾਰੀ ਸਵੀਕਾਰ ਕਰਦਾ। ਉਹਨਾਂ ਕਿਹਾ ਕਿ ਅੱਜ ਸਵੇਰੇ ਮੈਂ ਪ੍ਰਧਾਨ ਮੰਤਰੀ ਨੂੰ ਉਹਨਾਂ ਦੀ ਸਫਲਤਾ ਤੇ ਵਧਾਈ ਦੇਣ ਦੇ ਲਈ ਫੋਨ ਕੀਤਾ। ਇਹ ਲੇਬਰ ਪਾਰਟੀ ਲਈ ਇੱਕ ਇਤਿਹਾਸਿਕ ਪਲ ਹੈ। ਆਸਟ੍ਰੇਲੀਅਨ ਚੋਣ ਕਮਿਸ਼ਨ ਦੇ ਅਨੁਮਾਨਾਂ ਨੇ ਡੇਢ ਸੌ ਸੀਟਾਂ ਵਾਲੇ ਪ੍ਰਤੀਨਿਧੀ ਸਭਾ ਵਿੱਚ ਅਲਬਨੀਜ਼ ਦੀ ਸੱਤਾਧਾਰੀ ਕੇਂਦਰੀ ਖੱਬੇ ਲੇਬਰ ਪਾਰਟੀ ਨੂੰ ਸੱਤਰ ਸੀਟਾਂ ਅਤੇ ਰੂੜੀਵਾਦੀ ਵਿਰੋਧੀ ਗੱਠਜੋੜ ਨੂੰ ਚੌਵੀ ਸੀਟਾਂ ਦਿੱਤੀਆਂ। ਹੇਠਲਾ ਸਦਨ ਜਿੱਤੇ ਪਾਰਟੀਆਂ ਨੂੰ ਸਰਕਾਰਾਂ ਬਣਾਉਣ ਦੇ ਲਈ ਬਹੁਮਤ ਦੀ ਲੋੜ ਨਹੀਂ ਹੁੰਦੀ। ਗੱਠਜੋੜ ਤੋਂ ਬਾਹਰ ਛੋਟੀਆਂ ਪਾਰਟੀਆਂ ਅਤੇ ਆਜ਼ਾਦ ਉਮੀਦਵਾਰਾਂ ਨੇ ਤੇਰਾਂ ਸੀਟਾਂ ਜਿੱਤਣ ਦੀ ਸੰਭਾਵਨਾ ਜਾਪਦੀ ਹੈ। ਆਸਟ੍ਰੇਲੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਦੇ ਸਹਿਯੋਗ ਸਤਿਕਾਰਯੋਗ ਚੋਣ ਵਿਸ਼ਲੇਸ਼ਕ ਐਂਟਨੀ ਗ੍ਰੀਨ ਨੇ ਭਵਿੱਖਬਾਣੀ ਕੀਤੀ ਕਿ ਲੇਬਰ ਛਿਹੱਤਰ ਸੀਟਾਂ, ਗੱਠਜੋੜ ਛੱਤੀ ਅਤੇ ਗੈਰ ਗੱਠਜੋੜ ਵਾਲੇ ਕਾਨੂੰਨਸਾਜ਼ ਤੇਰਾਂ ਸੀਟਾਂ ਜਿੱਤੇਗਾ ਤੇ ਗ੍ਰੀਨ ਨੇ ਕਿਹਾ ਕਿ ਲੇਬਰ ਬਹੁਮਤ ਜਾਂ ਘੱਟ ਗਿਣਤੀ ਸਰਕਾਰ ਬਣਾਏਗਾ ਅਤੇ ਗੱਠਜੋੜ ਨੂੰ ਘੱਟ ਗਿਣਤੀ ਸਰਕਾਰ ਬਣਾਉਣ ਦੀ ਕੋਈ ਉਮੀਦ ਨਹੀਂ ਹੈ। ਤਾਂ ਬਿਲਕੁਲ ਐਂਥਨੀ ਅਲਬਾਨੀਜ਼ ਨੇ ਜਿਹੜਾ ਕਿ ਇੱਕ ਇਤਿਹਾਸ ਰਚ ਦਿੱਤਾ ਹੈ, ਉਹ ਦੂਜੀ ਵਾਰ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਨੇ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। ਬੀਬੀਐਮਬੀ ਦੀ ਮੀਟਿੰਗ ਨੂੰ ਲੈ ਕੇ Punjab ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ। ਬੀਬੀਐਮਬੀ ਦੀ ਮੀਟਿੰਗ ਨੂੰ ਲੈ ਕੇ Punjab ਸਰਕਾਰ ਦਾ ਵੱਡਾ ਫੈਸਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਕਿ Punjab ਬੀਬੀਐਮਬੀ ਦੀ ਮੀਟਿੰਗ ਤੋਂ ਦੂਰ ਰਹੇਗਾ। ਜੀ ਹਾਂ, ਇਹ ਮੀਟਿੰਗ ਪੂਰੀ ਤਰ੍ਹਾਂ ਗੈਰ ਸੰਵਿਧਾਨਕ ਅਤੇ ਗੈਰ ਕਾਨੂੰਨੀ ਹੈ। ਉਹਨਾਂ ਕਿਹਾ ਕਿ ਰੈਗੂਲੇਸ਼ਨ ਉੱਨੀ ਸੌ ਛਿਹੱਤਰ ਦੀ ਧਾਰਾ ਸੱਤ ਦੇ ਤਹਿਤ ਬੀਬੀਐਮਬੀ ਦੀ ਮੀਟਿੰਗ ਤੈਅ ਕਰਨ ਤੋਂ ਪਹਿਲਾਂ ਸੱਤ ਦਿਨਾਂ ਦਾ ਨੋਟਿਸ ਜ਼ਰੂਰੀ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਬੀਬੀਐਮਬੀ ਸਹੀ ਪ੍ਰਕਿਰਿਆ ਦੀ ਪਾਲਣਾ ਨਹੀਂ ਕਰਦਾ, ਅਸੀਂ ਮੀਟਿੰਗ ਦਾ ਹਿੱਸਾ ਨਹੀਂ ਹੋਵਾਂਗੇ। ਇੱਥੇ ਦੱਸ ਦਈਏ ਕਿ ਮੀਟਿੰਗ ਤੋਂ ਪਹਿਲਾਂ Punjab ਸਰਕਾਰ ਨੇ ਬੀਬੀਐਮਬੀ ਨੂੰ ਇੱਕ ਪੱਤਰ ਭੇਜ ਕੇ ਮੀਟਿੰਗ ਨੂੰ ਮੁਲਤਵੀ ਕਰਨ ਦੀ ਵੀ ਮੰਗ ਕੀਤੀ ਹੈ। ਤੇ ਉਧਰ ਹੀ ਆਪ Punjab ਪ੍ਰਧਾਨ aman arora ਨੂੰ ਲੈ ਕੇ ਵੀ ਇੱਕ ਖਬਰ ਸਾਹਮਣੇ ਆਈ ਹੈ। ਦੱਸ ਦਿੰਦੇ ਹਾਂ ਕਿ ਉਹ ਅੰਮ੍ਰਿਤਸਰ ਪਹੁੰਚੇ ਸੀ। ਆਪ Punjab ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਲక్ష్ਮੀ ਨਾਰਾਇਣ ਮੰਦਿਰ ਪਹੁੰਚੇ। ਨਿਊ ਅੰਮ੍ਰਿਤਸਰ ਵਿਖੇ ਸ੍ਰੀ ਦੁਰਗਿਆਣਾ ਕਮੇਟੀ ਵੱਲੋਂ ਉਸਾਰੇ ਗਏ ਨਵੇਂ ਮੰਦਿਰ ਦੇ ਵਿੱਚ ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਦੇ ਸਮਾਗਮ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਤੇ ਇਸ ਸਮਾਗਮ ਦੇ ਦੌਰਾਨ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ Punjab ਦੀ ਤਰੱਕੀ ਅਤੇ ਖੁਸ਼ਹਾਲੀ ਦੇ ਲਈ ਪ੍ਰਾਰਥਨਾ ਵੀ ਕੀਤੀ ਗਈ ਤੇ ਉਸ ਤੋਂ ਬਾਅਦ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਗਈਆਂ।
ਖੰਨਾ ਸਾਹਿਬ, ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਕੰਗ੍ਰੈਚੁਲੇਸ਼ਨਸ ਨੇ ਕਿ ਤੁਸੀਂ ਇਸ ਭਵਯ ਮੰਦਿਰ ਦਾ ਨਿਰਮਾਣ ਰਿਕਾਰਡ ਟਾਈਮ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਕਿ ਤਿੰਨ ਸਾਲਾਂ ਦੀ ਬਜਾਏ ਡੇਢ ਸਾਲ ਦੇ ਵਿੱਚ ਹੀ ਹੈ ਜਿਹੜਾ ਉਹ ਤੁਸੀਂ ਕੀਤਾ ਹੈ। ਇਹ ਵੀ ਮੈਂ ਸਮਝਦਾ ਕਿ ਤੁਸੀਂ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਉਹ ਸਥਾਪਿਤ ਕੀਤਾ। ਚਾਹੇ ਸਮਾਂ ਪਹਿਲਾਂ ਵਾਲਾ, ਮੈਂ ਸਮਝਦਾ ਕਿ ਜਿਹੜਾ ਸੌ ਸਾਲ ਦੀ ਪਹਿਲਾਂ ਗੱਲ ਕੀਤੀ ਸੀ ਸੁਧੀਰ ਜੀ ਨੇ, ਉਹ ਸੌ ਸਾਲ ਹੈ ਜਾਂ ਡੇਢ ਸਾਲ ਦੇ ਵਿੱਚ ਤੁਸੀਂ ਕਸਰ ਕੱਢਤੀ ਹੈ। ਸੋ ਤੁਹਾਨੂੰ ਮੁਬਾਰਕਾਂ ਨੇ। ਔਰ ਮੈਂ ਮੰਨ ਕੇ ਚੱਲਦਾ ਕਿ ਜਹਾਂ ਚਾਹ ਵਹਾਂ ਰਾਹ, where there is will there is way. ਜਦੋਂ ਕੋਈ ਵੀ ਕੰਮ ਸ਼ਰਧਾ ਦੇ ਨਾਲ, ਇੱਛਾ ਦੇ ਨਾਲ, ਸਾਫ਼ ਨੀਅਤ ਦੇ ਨਾਲ ਔਰ ਨੀਤੀ ਦੇ ਨਾਲ ਕੀਤਾ ਜਾਂਦਾ ਹੈ, ਉਹਨੂੰ ਪ੍ਰਭੂ ਸ਼੍ਰੀ ਰਾਮ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਆਪਣੇ ਆਪ ਹੀ ਆਪਣੇ ਆਪ ਹੀ ਉਹਨੂੰ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਸਿਰੇ ਨੇ ਜਿਹੜਾ ਉਹ ਚਾੜ੍ਹਦੇ ਨੇ, ਸੰਪੂਰਨ ਕਰ ਦਿੰਦੇ ਨੇ। ਔਰ ਉਚੇਚੇ ਤੌਰ ਤੇ ਮੈਂ ਤੁਹਾਨੂੰ ਮੁਬਾਰਕਬਾਦ ਇਸ ਗੱਲ ਦੀ ਵੀ ਦੇਣੀ ਚਾਹੂੰਗਾ ਔਰ welcome ਵੀ ਕਹਿਣਾ ਚਾਹੂੰਗਾ ਕਿ Punjab ਦੀ ਧਰਤੀ ਤੇ ਸ਼੍ਰੀ ਚੰਪਤ ਰਾਏ ਜੀ ਅੱਜ ਪ੍ਰਾਣ ਪ੍ਰਤਿਸ਼ਠਾ ਦੇ ਲਈ ਆਏ ਨੇ। ਸੋ ਉਹਨਾਂ ਦਾ ਵੀ ਹਾਈ ਸਰ, ਸੋ ਸੋ ਆਪ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਉਧਰ ਹੀ Punjab ਦੇ ਵਿੱਚ ਇੱਕ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਹੁਣ ਬੀਤੇ ਕਾਫੀ ਦਿਨਾਂ ਤੋਂ ਜਿਹੜਾ ਕਿ ਤਬਾਦਲਿਆਂ ਦਾ ਦੌਰ ਜਾਰੀ ਹੈ, ਵੱਡੇ ਪੱਧਰ ਤੇ ਜਿਹੜੇ ਕਿ ਫੇਰ ਬਦਲ ਕੀਤੇ ਜਾ ਰਹੇ ਨੇ। Punjab ਦੇ ਵਿੱਚ ਫਿਰ ਤੋਂ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ। Punjab ਸਰਕਾਰ ਵੱਲੋਂ ਦਸ ਆਈਪੀਐਸ ਅਤੇ ਪੀਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਹਨ। ਤਬਾਦਲੇ ਕੀਤੇ ਗਏ ਅਫਸਰਾਂ ਵਿੱਚ ਨੌਂ ਆਈਪੀਐਸ ਅਤੇ ਇੱਕ ਪੀਪੀਐਸ ਦਾ ਅਧਿਕਾਰੀ ਸ਼ਾਮਿਲ ਹੈ। Punjab ਪੁਲਿਸ ਵਿਭਾਗ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ। ਤਾਂ ਬਿਲਕੁਲ ਇੱਥੇ ਦੱਸਣਯੋਗ ਹੈ ਕਿ ਵਰੁਣ ਸ਼ਰਮਾ ਨੂੰ ਐਸਐਸਪੀ ਪਟਿਆਲਾ ਲਾਇਆ ਗਿਆ, ਨਾਨਕ ਸਿੰਘ ਨੂੰ ਡੀਆਈਜੀ ਪਟਿਆਲਾ ਦਾ ਚਾਰਜ ਸੌਂਪਿਆ ਗਿਆ। ਤਬਾਦਲੇ ਕੀਤੇ ਗਏ ਅਫਸਰਾਂ ਦੀ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ, ਜੋ ਕਿ ਤੁਸੀਂ ਇਸ ਵੇਲੇ ਵੇਖ ਵੀ ਸਕਦੇ ਹੋ। ਤਾਂ ਬਿਲਕੁਲ Punjab ਸਰਕਾਰ ਦੇ ਵੱਲੋਂ Punjab ਪ੍ਰਸ਼ਾਸਨਿਕ ਫੇਰਬਦਲ ਜਿਹੜਾ ਕਿ ਕੀਤਾ ਜਾ ਰਿਹਾ, ਲਗਾਤਾਰ ਇਹ ਦੌਰ ਜਿਹੜਾ ਕਿ ਚੱਲ ਰਿਹਾ ਹੈ। ਕੁਝ ਸਮਾਂ ਪਹਿਲਾਂ ਵੀ ਜਿਹੜੇ ਕਿ ਵੱਡੇ ਪੱਧਰ ਤੇ ਤਬਾਦਲੇ ਕੀਤੇ ਗਏ ਸੀ ਤੇ ਹੁਣ ਮੁੜ ਤੋਂ ਨੌਂ ਆਈਪੀਐਸ ਅਤੇ ਇੱਕ ਪੀਪੀਐਸ ਦਾ ਅਧਿਕਾਰੀ ਇਸ ਦੇ ਵਿੱਚ ਸ਼ਾਮਿਲ ਹੈ, ਤਾਂ ਉਹਨਾਂ ਦੇ ਤਬਾਦਲੇ ਜਿਹੜੇ ਕਿ ਕੀਤੇ ਗਏ ਨੇ। ਤੇ ਉਧਰ ਹੀ Punjab ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦਾ ਮੇਨ ਮਕਸਦ ਹੈ ਕਿ ਨਸ਼ੇ ਨੂੰ ਜਿਹੜਾ ਕਿ ਮੁਕੰਮਲ ਤੌਰ ਤੇ Punjab ਚੋਂ ਖਤਮ ਕਰਨਾ। ਤਾਂ ਅੰਦਾਜ਼ਾ ਹੈ ਕਿ ਉਸ ਦੇ ਮੱਦੇਨਜ਼ਰ Punjab ਸਰਕਾਰ ਦੇ ਵੱਲੋਂ ਬੁਲਡੋਜ਼ਰ ਐਕਸ਼ਨ ਯਾਨੀ ਕਿ ਪੀਲਾ ਪੰਜਾ ਚਲਾਇਆ ਗਿਆ। ਜਿਹੜਾ ਵੀ ਨਸ਼ਾ ਤਸਕਰ ਸ਼ੱਕੀ ਪਾਇਆ ਜਾਂਦਾ ਤਾਂ ਤੁਰੰਤ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਾਂ ਮਾਨ ਸਰਕਾਰ ਯਾਨੀ ਕਿ Punjab ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਐਕਸ਼ਨ ਲਿੱਤਾ ਜਾ ਰਿਹਾ। ਦੱਸ ਦਿੰਦੇ ਹਾਂ ਕਿ ਇਸ ਵੇਲੇ ਇਹ ਤਸਵੀਰਾਂ ਤੁਸੀਂ ਹੰਡਿਆਈਆਂ ਬਰਨਾਲਾ ਤੋਂ ਦੇਖ ਰਹੇ ਹੋ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਤਾਂ ਬਿਲਕੁਲ ਮਾਨ ਸਰਕਾਰ ਦੇ ਵੱਲੋਂ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਾ ਵਿਰੁੱਧ, ਉਸ ਦੇ ਤਹਿਤ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਿਹੜਾ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ ਹੈ ਜਾਂ ਫਿਰ ਉਸ ਤੇ ਮੁਕੱਦਮੇ ਹੁੰਦੇ ਨੇ ਤਾਂ ਤੁਰੰਤ ਉਸ ਤੇ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਮਾਨ ਸਰਕਾਰ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਬਰਨਾਲਾ ਤੋਂ, ਜਿੱਥੇ ਇੱਕ ਨਸ਼ਾ ਤਸਕਰ ਦਾ ਮਕਾਨ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਬਿਲਕੁਲ Punjab ਦੇ ਵਿੱਚ ਆਏ ਦਿਨ ਹੀ ਨਸ਼ਾ ਸੰਬੰਧੀ ਮਾਮਲੇ ਵੱਧਦੇ ਹੀ ਜਾ ਰਹੇ ਨੇ, ਜਿਸ ਦੇ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਨਸ਼ਿਆਂ ਤੇ ਠੱਲ ਪਾਉਂਦੇ ਹੋਏ ਵੱਖ-ਵੱਖ ਰਣਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਤਾਂ ਜੋ Punjab ਦੇ ਵਿੱਚ ਨਸ਼ੇ ਦੇ ਮਾਮਲਿਆਂ ਤੇ ਰੋਕ ਲੱਗ ਸਕੇ। ਤਾਂ ਉਸ ਦੇ ਮੱਦੇਨਜ਼ਰ ਹੀ ਇਹ ਮੁਹਿੰਮ ਜਿਹੜੀ ਕਿ ਵਿੱਢੀ ਗਈ ਹੈ, ਜਿਸ ਦਾ ਇੱਕੋ ਹੀ ਏਜੰਡਾ, ਇੱਕੋ ਹੀ ਮੋਟਿਵ ਹੈ ਕਿ ਨਸ਼ੇ ਨੂੰ Punjab ਦੇ ਵਿੱਚੋਂ ਮੁਕੰਮਲ ਤੌਰ ਤੇ ਖਤਮ ਕਰਨਾ, ਉਸ ਤੇ ਠੱਲ ਪਾਉਣੀ ਹੈ ਤਾਂ ਜੋ ਕੋਈ ਵੀ ਨੌਜਵਾਨ ਨਸ਼ੇ ਦੀ ਲਤ ਦੇ ਵਿੱਚ ਲੱਗ ਕੇ ਆਪਣੀ ਜ਼ਿੰਦਗੀ ਨਾ ਬਰਬਾਦ ਕਰੇ। ਤਾਂ ਦੱਸਦੇ ਕਿ Punjab ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਦੇ ਲਈ ਵੱਖ-ਵੱਖ ਮੁਹਿੰਮਾਂ ਦਾ ਵੀ ਆਗਾਜ਼ ਕੀਤਾ ਜਾ ਰਿਹਾ ਹੈ ਤੇ ਅਜਿਹੇ ਉਪਰਾਲੇ ਵੀ ਕੀਤੇ ਜਾ ਰਹੇ ਨੇ ਕਿ ਤਾਂ ਜੋ ਸੂਬੇ ਨੂੰ ਨਸ਼ਾ ਮੁਕਤ ਜਿਹੜਾ ਕਿ ਕੀਤਾ ਜਾ ਸਕੇ। ਤਾਂ ਇਸ ਵੇਲੇ ਦੀਆਂ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਜਿਸ ਤੇ ਨਸ਼ਾ ਤਸਕਰ ਦੇ ਖਿਲਾਫ ਮਾਨ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਿਹੜਾ ਕਿ ਲਿੱਤਾ ਜਾ ਰਿਹਾ। ਬਰਨਾਲਾ ਤੋਂ ਇਹ ਤਸਵੀਰਾਂ ਨੇ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਤੋ ਆਜ ਮਿਤੀ ਤਿੰਨ ਪੰਜ ਦੋ ਹਜ਼ਾਰ ਪੱਚੀ ਨੂੰ ਨਗਰ ਪੰਚਾਇਤ ਹੰਡਿਆਇਆ ਵੱਲੋਂ ਜਿਹੜੇ ਕਿਲਾ ਪੱਟੀ ਹੰਡਿਆਇਆ ਦਾ ਏਰੀਆ ਹੈ, ਇੱਥੇ ਦੋ ਇਲੀਗਲ ਪ੍ਰਾਪਰਟੀ ਨੂੰ ਡੈਮੋਲਿਸ਼ ਕੀਤਾ ਜਾ ਰਿਹਾ ਹੈ। ਇਹਨਾਂ ਦੇ ਸੋ ਕਾਲਡ ਮਾਲਿਕ ਦੀ ਗੱਲ ਕਰੀਏ ਤਾਂ ਮਾਰੋ ਕੌਰ ਵਾਈਫ ਆਫ ਪਿਆਰਾ ਸਿੰਘ, ਮੱਖਣ ਸਿੰਘ ਸਨ of Piara Singh, Sonia wife of Makhan Singh, Baldev son of Piara Singh, Tittar Singh son of Piara Singh. Basically ਇਹ ਸਾਰਾ ਪਰਿਵਾਰ ਨਸ਼ੇ ਦਾ ਕੰਮ ਕਰਦਾ ਸੀ। ਇਹਦੇ ਵਿੱਚ ਦੋ ਲੇਡੀ ਜਿਹੜੀ ਮ- ਮਾਰੋ ਕੌਰ ਤੇ ਸੋਨੀਆ ਹੁਣ ਵੀ ਜੇਲ੍ਹ ਦੇ ਪਿੱਛੇ ਹੈ, ਬਾਕੀ ਸਾਰੇ ਭੱਜੇ ਹੋਏ ਹੈ। ਪੂਰੇ ਪਰਿਵਾਰ ਤੇ ਲਗਭਗ ਗਿਆਰਾਂ ਐਨਡੀਪੀਐਸ ਤੇ ਹੋਰ ਧਾਰਾਵਾਂ ਦੇ ਤਹਿਤ ਮੁਕੱਦਮੇ ਵੀ ਦਰਜ ਸੀਗੇ। ਤੋ ਅ, ਸੁਪਰੀਮ ਕੋਰਟ ਮਾਨਯ ਮਤਲਬ ਆਨਰੇਬਲ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਮੁਤਾਬਿਕ ਪ੍ਰੋਪਰ ਲਾਅ ਨੂੰ ਫੋਲੋ ਕਰਦੇ ਹੋਏ ਇਹਨਾਂ ਦਾ ਜਿਹੜਾ ਇਲੀਗਲ ਸਟਰਕਚਰ ਸੀਗਾ, ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਡੈਮੋਲਿਸ਼ ਕੀਤਾ ਗਿਆ ਹੈ।
ਸਰ, ਅੱਗੇ ਕੀ ਕਾਰਵਾਈ ਹੋਊਗੀ?
ਦੇਖੋ, ਸਾਡਾ ਮੈਸੇਜ ਬਿਲਕੁਲ ਕਲੀਅਰ ਹੈ ਕਿ ਜੋ ਵੀ ਨਸ਼ੇ ਦੇ ਕਾਰੋਬਾਰ 'ਚ ਸ਼ਾਮਿਲ ਰਹੇਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਗੀ ਔਰ ਜਿਹੜਾ ਇਹ ਸਟਰਕਚਰ ਸੀਗਾ, ਡਰੱਗ ਮਨੀ ਰਾਹੀਂ ਬਣਾਇਆ ਗਿਆ ਸੀਗਾ।
ਸਰ, ਇਹ ਇੱਕੋ ਪਰਿਵਾਰ ਦੇ ਸਾਰੇ ਬੰਦੇ?
ਇੱਕੋ ਪਰਿਵਾਰ ਦੇ ਸੀਗੇ, ਸਾਰੇ ਬੰਦੇ ਨਸ਼ੇ ਦੇ ਕਾਰੋਬਾਰ 'ਚ ਇਨਵੋਲਵ ਸੀਗੇ।
ਦੋ ਲੇਡੀਜ਼, ਦੋ ਬੰਦੇ।
ਦੋ ਲੇਡੀ, ਤਿੰਨ ਚਾਰ ਬੰਦੇ ਸੀਗੇ, ਬਾਕੀ ਸਾਰੇ ਇੱਥੋਂ ਭੱਜੇ ਹੋਏ ਹੈ। ਅਸੀਂ ਉਹਨਾਂ ਨੂੰ ਵੀ ਟਰੈਕ ਕਰ ਰਹੇ ਕਿ ਉਹਨਾਂ ਦੀ ਐਕਟੀਵਿਟੀ ਕੀ ਹੈ ਐਂਡ ਐਜ਼ ਆਫ ਨਾਓ ਦੋ ਲੇਡੀਜ਼ ਜੇਲ੍ਹ ਦੇ ਪਿੱਛੇ ਹੈ।
ਤੇ ਜੇਕਰ ਗੱਲ ਕਰੀਏ ਮੌਸਮ ਦੀ, ਤਾਂ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਕਿ ਭਵਿੱਖਬਾਣੀ ਕੀਤੀ ਗਈ ਹੈ, ਦੱਸ ਦਿੰਦੀ ਹਾਂ ਕਿ ਹੁਣ ਬੀਤੇ ਇੱਕ ਦੋ ਦਿਨ ਤੋਂ ਗਰਮੀ ਤੋਂ ਤਾਂ ਜਿਹੜੀ ਕਿ ਰਾਹਤ ਜ਼ਰੂਰ ਮਿਲ ਗਈ ਹੈ, ਪਰ ਆਉਣ ਵਾਲੇ ਦਿਨਾਂ ਦੇ ਲਈ ਵੀ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਿਹੜੀ ਕਿ ਜਾਰੀ ਕਰ ਦਿੱਤੀ ਗਈ ਹੈ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। Punjab ਦੇ ਮੌਸਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਜਿਹੜੀ ਕਿ ਸਾਹਮਣੇ ਆ ਰਹੀ ਹੈ। ਦੱਸਦੇ ਕਿ Punjab ਦੇ ਵਿੱਚ ਇੱਕ ਵਾਰ ਫਿਰ ਮੌਸਮ ਦਾ ਮਿਜਾਜ਼ ਬਦਲ ਚੁੱਕਿਆ ਹੈ। ਭਿਆਨਕ ਗਰਮੀ ਤੋਂ ਬਾਅਦ ਹੋਈ ਬਰਸਾਤ ਨੇ ਲੋਕਾਂ ਨੂੰ ਭਾਰੀ ਰਾਹਤ ਦਿੱਤੀ ਹੈ। ਇੱਕ ਪਾਸੇ ਜਿੱਥੇ ਸੂਬੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਹੋਈ ਬਰਸਾਤ ਨੇ ਗਰਮੀ ਤੋਂ ਕੁਝ ਰਾਹਤ ਦਿੱਤੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਲਈ Punjab ਦੇ ਮੌਸਮ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਿੰਦੇ ਹਾਂ ਕਿ ਦੋ ਮਈ ਨੂੰ ਸੂਬੇ ਵਿੱਚ ਵੱਧ ਤੋਂ ਵੱਧ ਤਾਪਮਾਨ ਔਸਤਨ ਪੰਜ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੱਕ ਡਿੱਗ ਗਿਆ ਸੀ, ਜੋ ਕਿ ਆਮ ਨਾਲੋਂ ਅੱਠ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਘੱਟ ਸੀ। ਤਾਂ ਇਸ ਗਿਰਾਵਟ ਕਾਰਨ ਸਾਰੇ ਜ਼ਿਲ੍ਹਿਆਂ ਦਾ ਤਾਪਮਾਨ ਚੌਂਤੀ ਡਿਗਰੀ ਤੋਂ ਹੇਠਾਂ ਆ ਗਿਆ, ਜੋ ਕਿ ਪਹਿਲਾਂ ਚਾਲੀ ਡਿਗਰੀ ਦੇ ਨੇੜੇ ਦਰਜ ਕੀਤਾ ਜਾ ਰਿਹਾ ਸੀ। ਤੇ ਇਸ ਦੇ ਨਾਲ Punjab ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਦੂਜੇ ਪਾਸੇ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ Punjab ਦੇ ਕਈ ਜ਼ਿਲ੍ਹਿਆਂ ਵਿੱਚ ਮੌਸਮ ਦੀ ਸਥਿਤੀ ਬਾਰੇ ਸੱਤ ਤਰੀਕ ਤੱਕ ਯੈਲੋ ਅਲਰਟ ਜਾਰੀ ਕੀਤਾ ਹੈ। ਜੀ ਹਾਂ, ਅਗਲੇ ਦਿਨਾਂ ਦੇ ਵਿੱਚ ਸੂਬੇ ਵਿੱਚ ਤੇਜ਼ ਹਵਾਵਾਂ ਜੋ ਕਿ ਚਾਲੀ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਣਗੀਆਂ। ਇਸ ਦੇ ਨਾਲ ਹੀ ਬਿਜਲੀ ਚਮਕਣ ਅਤੇ ਤੂਫਾਨ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਨੇ ਅਗਲੇ ਕੁਝ ਦਿਨਾਂ ਦੇ ਦੌਰਾਨ ਪਟਿਆਲਾ, ਮੋਹਾਲੀ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਪਠਾਨਕੋਟ ਜ਼ਿਲ੍ਹਿਆਂ ਵਿੱਚ ਤੇਜ਼ ਝੱਖੜ ਵਰਗੀ ਸਥਿਤੀ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਗਿਆਨੀਆਂ ਦੇ ਮੁਤਾਬਕ ਪਿਛਲੇ ਕੁਝ ਦਿਨਾਂ ਵਿੱਚ ਪੱਛਮੀ ਚੱਕਰਵਾਤ ਕਾਰਨ ਤੇਜ਼ ਹਵਾਵਾਂ ਚੱਲ ਰਹੀਆਂ ਹਨ ਅਤੇ ਕੁਝ ਜਗ੍ਹਾ ਬਾਰਿਸ਼ ਵੀ ਵੇਖਣ ਨੂੰ ਮਿਲੀ। ਉੱਥੇ ਹੀ ਕਿਸਾਨਾਂ ਨੂੰ ਖਾਸ ਤੌਰ ਤੇ ਅਪੀਲ ਵੀ ਕੀਤੀ ਗਈ ਹੈ ਕਿ ਕਿਸਾਨ ਆਪਣੀ ਫਸਲ ਨੂੰ ਵੱਢਣ ਦੇ ਨਾਲ ਨਾਲ ਸਾਂਭ ਸੰਭਾਲਣ ਦੇ ਲਈ ਵੀ ਪ੍ਰਬੰਧ ਕਰਕੇ ਰੱਖਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਜਿਹੜੀ ਕਿ ਹੋ ਸਕਦੀ ਹੈ। ਤਾਂ ਬਿਲਕੁਲ ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀ ਜਿਹੜੀ ਕਿ ਕੀਤੀ ਜਾ ਚੁੱਕੀ ਹੈ। ਪਰ ਦੂਜੇ ਪਾਸੇ ਜੇਕਰ ਪਹਾੜੀ ਇਲਾਕਿਆਂ ਦੀ ਵੀ ਗੱਲ ਕੀਤੀ ਜਾਵੇ, ਸ਼ਿਮਲਾ, ਹਿਮਾਚਲ ਪ੍ਰਦੇਸ਼, ਉੱਥੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਭਾਰੀ ਮੀਂਹ ਪਿਆ, ਤੇਜ਼ ਹਵਾਵਾਂ ਚੱਲੀਆਂ ਨੇ ਤੇ ਉੱਥੇ ਵੀ ਸੈਲਾਨੀਆਂ ਨੂੰ ਖਾਸ ਤੌਰ ਤੇ ਘਰੇ ਅੰਦਰ ਰਹਿਣ ਦੀ ਹੀ ਅਪੀਲ ਕੀਤੀ ਗਈ ਹੈ, ਕਿਉਂਕਿ ਉੱਥੇ ਵੀ ਜਿਹੜਾ ਕਿ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਬਿਲਕੁਲ ਅਗਲੇ ਕੁਝ ਦਿਨਾਂ ਦੇ ਲਈ Punjab ਦਾ ਮੌਸਮ ਜਿਹੜਾ ਕਿ ਬਦਲ ਜਾਵੇਗਾ। ਇੱਕ ਪਾਸੇ ਤਾਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ ਇੰਨੀ ਗਰਮੀ ਤੋਂ, ਪਰ ਦੂਜੇ ਪਾਸੇ ਕਿਸਾਨਾਂ ਦੀ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਆਪਣੀ ਫਸਲ ਨੂੰ ਵੱਢਣ ਦੇ ਨਾਲ ਨਾਲ ਉਸ ਦੀ ਸਾਂਭ ਸੰਭਾਲਣ ਦਾ ਵੀ ਪ੍ਰਬੰਧ ਕਰਕੇ ਰੱਖਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਭਾਰੀ ਬਰਸਾਤ ਹੋ ਸਕਦੀ ਹੈ। ਤੇ ਉਧਰ ਹੀ ਗੱਲ ਕਰਦੇ ਹਾਂ ਖੇਡ ਜਗਤ ਦੀ, ਤਾਂ ਆਈ ਪੀ ਐਲ ਦੋ ਹਜ਼ਾਰ ਪੱਚੀ ਸੀਜ਼ਨ ਦਾ ਆਗਾਜ਼ ਜਿਹੜਾ ਕਿ ਹੋ ਚੁੱਕਿਆ ਹੈ ਤੇ ਪੰਜਾਹ ਤੋਂ ਵੱਧ ਮੈਚ ਜਿਹੜੇ ਕਿ ਖੇਡੇ ਜਾ ਚੁੱਕੇ ਨੇ। ਦੱਸ ਦਈਏ ਕਿ ਅੱਜ ਜਿਹੜੇ ਕਿ ਦੋ ਮੈਚ ਹੋਣਗੇ। ਪਹਿਲਾ ਮੈਚ ਕੋਲਕਾਤਾ ਨਾਈਟ ਰਾਈਡਰਸ ਤੇ ਰਾਜਸਥਾਨ ਰਾਇਲਸ ਵਿਚਕਾਰ ਈਡਨ ਗਾਰਡਨ ਕੋਲਕਾਤਾ ਦੇ ਵਿੱਚ ਖੇਡਿਆ ਜਾਵੇਗਾ ਤੇ ਦੂਜਾ ਮੈਚ Punjab ਕਿੰਗਸ ਤੇ ਲਖਨਊ ਸੁਪਰ ਜਾਇੰਟਸ ਦੇ ਵਿਚਕਾਰ H P C A stadium Dharamshala ਦੇ ਵਿੱਚ ਖੇਡਿਆ ਜਾਵੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਦੇ ਹੋਣ ਵਾਲੇ ਦੋਨਾਂ ਮੈਚਾਂ ਦੇ ਵਿੱਚੋਂ ਕਿਹੜੀ-ਕਿਹੜੀ ਟੀਮ ਦੇ ਵੱਲੋਂ ਜਿੱਤ ਹਾਸਲ ਕੀਤੀ ਜਾਂਦੀ ਹੈ। ਤਾਂ ਇਸ ਦੇ ਮੱਦੇਨਜ਼ਰ ਹੀ ਦੱਸ ਦਿੰਦੇ ਹਾਂ ਕਿ ਬੀਤੇ ਕੱਲ ਵੀ ਮੈਚ ਜਿਹੜਾ ਕਿ ਖੇਡਿਆ ਗਿਆ ਸੀ, ਰਾਇਲ ਚੈਲੰਜਰਸ ਬੰਗਲੌਰ ਆਰ ਸੀ ਬੀ ਤੇ ਉਹਨਾਂ ਦਾ ਸਾਹਮਣਾ ਚੇਨਈ ਸੁਪਰ ਕਿੰਗਸ ਦੇ ਨਾਲ ਹੋਇਆ ਸੀ ਤੇ ਇਸ ਮੈਚ ਦੇ ਵਿੱਚ ਟਾਸ ਜਿੱਤਣ ਤੋਂ ਬਾਅਦ ਚੇਨਈ ਸੁਪਰ ਕਿੰਗਸ ਨੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।